ਚੰਗੇ ਕੰਮ ਕਰਨ ਲਈ ਇੱਕ ਪਲ ਵੀ ਦੇਰੀ ਨਾ ਕਰੋ, ਕਿਉਂਕਿ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਮੁੱਕ ਜਾਏ। ਸੋ ਜਿਹੜਾ ਕੰਮ ਤੁਸੀਂ ਕੱਲ੍ਹ ਕਰਨਾ ਹੈ, ਉਸ ਨੂੰ ਅੱਜ ਕਰੋ, ਜੋ ਅੱਜ ਕਰਨਾ ਹੈ, ਉਸ ਨੂੰ ਹੁਣੇ ਹੀ ਕਰ ਦਿਓ ਤੇ ਮਾੜੇ ਕੰਮ ਨੂੰ ਜਿੰਨਾ ਟਾਲਿਆ ਜਾ ਸਕੇ, ਉਸ ਨੂੰ ਟਾਲ ਦਿਓ। ਦੂਸਰਾ, ਕਦੇ ਵੀ ਰੋਗ ਤੇ ਵੈਰੀ ਨੂੰ ਛੋਟਾ ਨਾ ਸਮਝੋ। ਛੋਟਾ ਜਿਹਾ ਰੋਗ ਵੀ ਮੌਤ ਦਾ ਕਾਰਨ ਬਣ ਸਕਦਾ ਹੈ। ਦੁਸ਼ਮਣ ਨੂੰ ਕਦੀ ਕਮਜ਼ੋਰ ਨਾ ਸਮਝੋ, ਜਿਵੇਂ ਮੈਂ ਸ਼੍ਰੀ ਰਾਮਚੰਦਰ ਜੀ ਤੇ ਉਹਨਾਂ ਦੀ ਬਾਨਰ ਸੈਨਾ ਨੂੰ ਬਹੁਤ ਛੋਟਾ ਸਮਝਦਾ ਸਾਂ ਤੇ ਇਹੀ ਗਲਤੀ ਮੇਰੇ ਵਿਨਾਸ਼ ਦਾ ਕਾਰਨ ਬਣੀ। ਤੀਜੀ ਸਿੱਖਿਆ ਜੋ ਰਾਵਣ ਨੇ ਸ਼੍ਰੀ ਲਕਸ਼ਮਣ ਨੂੰ ਦਿੱਤੀ, ਉਹ ਬੜੀ ਹੀ ਮਹੱਤਵਪੂਰਨ ਹੈ। ਆਪਣੀ ਜ਼ਿੰਦਗੀ ਦਾ ਰਾਜ ਸਦਾ ਗੁਪਤ ਰੱਖਣਾ ਚਾਹੀਦਾ ਹੈ। ਕਦੇ ਵੀ ਕਿਸੇ ਦੂਜੇ ਬੰਦੇ ਨੂੰ ਨਾ ਦੱਸੋ, ਭਾਵੇਂ ਤੁਹਾਡਾ ਕਿੰਨਾ ਹੀ ਕੋਈ ਨਜ਼ਦੀਕੀ ਕਿਉਂ ਨਾ ਹੋਵੇ। ਰਾਵਣ ਦੀ ਨਾਭੀ ਦੇ ਵਿੱਚ ਅੰਮ੍ਰਿਤ ਦਾ ਰਾਜ ਸੀ ਤੇ ਉਸ ਦੇ ਭਰਾ ਵਿਭੀਸ਼ਣ ਨੂੰ ਇਸ ਗੱਲ ਦਾ ਪਤਾ ਸੀ। ਉਹ ਅੰਦਰ ਦਾ ਰਾਜ ਹੀ ਉਸ ਦੀ ਮੌਤ ਦਾ ਕਾਰਨ ਬਣਿਆ। ਦੋਸਤੋ, ਇਹ ਕੁਝ ਸਿੱਖਿਆਵਾਂ ਸਨ ਜੋ ਰਾਵਣ ਨੇ ਅੰਤਮ ਸਮੇਂ ਲਕਸ਼ਮਣ ਜੀ ਨੂੰ ਦਿੱਤੀਆਂ ਔਰ ਇਹ ਬਹੁਤ ਹੀ ਮਹੱਤਵਪੂਰਨ ਹਨ। ਸਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ। ਸਾਨੂੰ ਵੀ ਇਹਨਾਂ ਗੱਲਾਂ ਤੇ ਅਮਲ ਕਰਨਾ ਚਾਹੀਦਾ ਹੈ ਤਾਂ ਕਿ ਸਾਡੀ ਜ਼ਿੰਦਗੀ ਜਿਹੜੀ ਹੈ, ਉਹ ਰਵਾਂ ਰਵਾਂ ਤੁਰਦੀ ਜਾਵੇ। ਸ਼ੁਕਰੀਆ ਦੋਸਤੋ।